ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਆਯੋਜਿਤ ਧਾਰਮਿਕ ਪ੍ਰੀਖਿਆ ਦਰਜਾ ਪਹਿਲਾ ਅਤੇ ਦੂਜਾ ਸੈਸ਼ਨ 2025-26 ਦੇ ਰੋਲ ਨੰਬਰ ਅਤੇ ਤਰੀਕਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਭਾਰਤ ਪੱਧਰ ਤੇ ਮਿਤੀ 11 ਅਤੇ 12 ਨਵੰਬਰ ਨੂੰ ਇਹ ਪ੍ਰੀਖਿਆ ਵੱਖ-ਵੱਖ ਰਾਜਾਂ ਵਿੱਚ ਹੋਣ ਜਾ ਰਹੀ ਹੈ। ਜੇਕਰ ਧਾਰਮਿਕ ਪ੍ਰੀਖਿਆ ਦਾ ਫਾਰਮ ਭਰਦੇ ਸਮੇਂ ਤੁਹਾਡੇ ਕੋਲੋਂ ਕੋਈ ਵੇਰਵੇ ਗਲਤ ਦਿੱਤੇ ਗਏ ਹਨ, ਜਿਵੇਂ ਕਿ ਤੁਹਾਡਾ ਨਾਮ, ਸਕੂਲ ਦਾ ਨਾਮ ਜਾਂ ਕੋਈ ਹੋਰ ਵੇਰਵਾ ਗਲਤ ਦੇ ਦਿੱਤਾ ਗਿਆ ਹੈ, ਤਾਂ ਇਸ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ। ਹੁਣ ਤੁਸੀਂ ਇੱਕ ਵਾਰ ਫਿਰ ਆਪਣੇ ਉਹ ਗਲਤ ਵੇਰਵਿਆਂ ਨੂੰ ਦਰੁਸਤ ਕਰਵਾ ਸਕਦੇ ਹੋ। ਯਾਦ ਰਹੇ ਕਿ ਇਹ ਜਾਣਕਾਰੀ ਸਿਰਫ ਧਾਰਮਿਕ ਪ੍ਰੀਖਿਆ ਦਰਜਾ ਪਹਿਲਾ ਅਤੇ ਦੂਜਾ ਦੇ ਵਿਦਿਆਰਥੀਆਂ ਲਈ ਹੈ। ਧਾਰਮਿਕ ਪ੍ਰੀਖਿਆ ਨਾਲ ਸੰਬੰਧਿਤ ਹੋਰ ਜਾਣਕਾਰੀ ਦੇ ਲਈ, ਧਾਰਮਿਕ ਪ੍ਰੀਖਿਆ ਦੀਆਂ ਆਨਲਾਈਨ ਕਲਾਸਾਂ ਲਾਉਣ ਦੇ ਲਈ ਸਾਡੇ YouTube channel ਗਿਆਨ ਧਾਰਾ ਦੇ ਨਾਲ।